ਨੂੰ ਹੋ ਗਏ ਬਾਈ ਸਾਲ ਤੇ ਉਂਗਲੀ ਅੱਜ ਵੀ ਖੜੀ ਆ। ਲੋਕੀ ਗੱਲਾਂ ਕਰਦੇ ਆ ਵੀ ਨੰਗਲ ਅੰਬੀਆਂ ਵਾਲੇ ਦੀ ਤਾਂ ਕਬੱਡੀ ਬੜੀ ਆ। ਆਹ ਨੰਗਲ ਅੰਬੀਆਂ ਵਾਲੇ ਦੀ ਤਾਂ ਕਬੱਡੀ ਬੜੀ ਆ। ਆਓ ਸੰਦੀਪ ਦੇਖਦੇ ਆ, ਮੁਕਾਬਲਾ ਸਖਤ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sandeep Nagal Ambian। ਹੋਰ ਸਭ ਠੀਕ ਠਾਕ ਹੋ? ਤੇ ਕੱਲ ਦੀ ਇੱਕ ਵੀਡੀਓ ਮੈਂ ਦੇਖੀ ਸੀ ਸੋਸ਼ਲ ਮੀਡੀਆ ਤੇ, ਸਾਡੇ ਵੀਰ ਮੰਗੀ ਬੱਕਾ ਬਿੰਨ ਨੇ, ਹਨਾ, ਪਤਾ ਨਹੀਂ ਉਹਦੇ ਕੀ ਮਨ ਚ ਆਇਆ, ਕੀ ਕਿੱਦਾਂ ਆਇਆ, ਉਹਨੇ ਮੈਨੂੰ ਚੈਲੰਜ ਕੀਤਾ। ਤੇ ਮੈਂ ਸੁਣੀ ਵੀਡੀਓ ਤੇ ਆਪਾਂ ਵੀ ਮੰਗੀ ਭਰਾ ਠੀਕ ਆ, ਤੇਰਾ ਚੈਲੰਜ ਆਪਾਂ ਨੂੰ ਕਬੂਲ ਆ, ਮੈਂ ਐਕਸੈਪਟ ਕਰਦਾ। ਠੀਕ ਆ ਮਿੱਤਰਾ, ਆ ਜਾ ਫਿਰ ਤੂੰ ਵੀ ਤਿਆਰ ਹੋ ਕੇ ਕਰ ਲਾ, ਮੈਨੂੰ ਵੀ ਕਰਨੀ ਆ। ਤੇ ਕੱਲਾ ਕੱਲ ਦਾ ਕੱਪ ਨਹੀਂ, ਕੱਲ ਦਾ ਮੈਚ ਨਹੀਂ, ਮੂਹਰੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਕੱਪ ਸਾਰਾ ਸੀਜ਼ਨ ਜਨਵਰੀ ਫਰਵਰੀ ਮਾਰਚ ਹੋਣੇ ਆ। ਪੂਰੇ ਵੱਡੇ ਵੱਡੇ ਕੱਪ ਆਪਣੇ ਬੁੱਕ ਹੋ ਚੁੱਕੇ ਆ ਤੇ ਸਾਰੇ ਮਿੱਤਰਾਂ ਦੇ, ਸਾਰੇ ਮੈਚਾਂ ਦੇ ਮਿੱਤਰਾਂ ਪੂਰੀ ਡਾਂਗ ਖੜਕਾਵਾਂਗੇ। ਇੱਕ ਗੇਮ ਆ, ਠੀਕ ਆ, ਖੇਡ ਕੇ ਖੇਡ ਕੇ ਜਿੱਤਾਂਗੇ ਤੇ ਖੇਡ ਕੇ ਹਾਰਾਂਗੇ, ਪਰ ਤੇਰਾ ਆਪਾਂ ਨੂੰ ਚੈਲੰਜ ਸਿਰ ਮੱਥੇ ਆ, ਆਪਾਂ ਕਬੂਲ ਕਰਦੇ ਆ ਭਰਾ। ਹੁਣ ਪੂਰੀ ਡਾਂਗ ਖੜਕੂਗੀ ਤੇ ਖੜਕਾਵਾਂਗੇ। ਤੇ ਹੋ ਜਾ ਮਿੱਤਰਾ ਤੂੰ ਵੀ ਰੈਡੀ ਤੇ ਕਰ ਲੈ ਆਪਣੇ ਨਾਲ ਦੇ ਸ਼ੇਰ ਤੂੰ ਵੀ ਤਿਆਰ, ਤੇ ਆਪਾਂ ਟੱਕਰਦੇ ਹੁਣ ਗਰਾਊਂਡ ਦੇ ਮੈਦਾਨਾਂ 'ਚ, ਠੀਕ ਆ। ਚਲੋ ਬਾਹਰ ਜੋ ਹੈਗਾ ਬਾਹਰ ਉਹ ਬਾਹਰ ਆ, ਪਰ ਗਰਾਊਂਡ 'ਚ ਕੋਈ ਆਪਾਂ ਕੋਈ ਪਿਆਰ ਨਹੀਂ, ਕੋਈ ਆਪਾਂ ਗਰਾਊਂਡ 'ਚ ਸਕੇ ਨਹੀਂ ਇੱਕ ਦੂਜੇ ਦੇ। ਇਦਾਂ ਕਹ ਲਓ ਵੀ ਟੱਕਰਾਂਗੇ ਆਪਾਂ ਸ਼ਰੀਕ ਬਣ ਕੇ ਗਰਾਊਂਡ 'ਚ। ਤੇ ਬਾਕੀ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਇਹ ਜੋ ਵੀ ਹੈਗਾ ਸਾਡਾ ਗਰਾਊਂਡ 'ਚ ਆ, ਗਰਾਊਂਡ 'ਚ ਸਾਡਾ ਜੋ ਮਰਜ਼ੀ ਹੋਵੇ ਗਰਾਊਂਡ ਤੱਕ ਹੀ ਸੀਮਿਤ ਰਹੂਗਾ, ਇਹ ਤੁਹਾਡੇ ਨਾਲ ਪ੍ਰੋਮਿਸ ਆ। ਤੇ ਤੁਸੀਂ ਵੀ ਪਿਆਰ ਦਿਓ ਇਹ ਚੀਜ਼ ਦਾ, ਇਦਾਂ ਕਹ ਲਓ ਵੀ ਆਨੰਦ ਉਠਾਇਓ, ਹਨਾ, ਇਹ ਚੀਜ਼ ਦਾ ਮਜ਼ਾ ਲਿਓ ਤੁਸੀਂ, ਇੱਕ ਤੁਹਾਨੂੰ ਵੀ ਵਧੀਆ ਕਬੱਡੀ ਦੇਖਣ ਨੂੰ ਮਿਲੂਗੀ। ਤੇ ਬਾਕੀ thank you ਤੁਹਾਡਾ, ਤੁਹਾਡੇ ਪਿਆਰ ਦਾ। ਤੁਸੀਂ ਬਹੁਤ ਪਿਆਰ ਦਿੰਦੇ ਆ ਕਬੱਡੀ ਨੂੰ, ਬਹੁਤ ਪਿਆਰ ਕਰਦੇ ਆ ਪਲੇਅਰਾਂ ਨੂੰ, ਬਹੁਤ ਪਿਆਰ ਕਰਦੇ ਆ ਟੀਮਾਂ ਨੂੰ। ਇੱਕ ਮੇਰੀ ਹੋਰ ਬੇਨਤੀ ਆ ਕਬੱਡੀ ਪ੍ਰੇਮੀਆਂ ਨੂੰ ਵੀ ਤੁਸੀਂ ਯਾਰ ਸੋਸ਼ਲ ਮੀਡੀਆ ਤੇ ਨਾ ਕਮੈਂਟ ਕਰਕੇ ਲੜਿਆ ਕਰੋ, ਠੀਕ ਆ। ਠੀਕ ਆ, ਇਕੱਲੀ ਕਬੱਡੀ ਨਹੀਂ, ਹਰ ਚੀਜ਼ 'ਚ ਹੁੰਦਾ ਆਪਣਾ ਇਹ ਵੀ ਆਪਾਂ ਸਪੋਰਟ ਕਰਦੇ ਆ, ਸਪੋਰਟ ਕਰੋ ਪਰ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ ਯਾਰ, ਠੀਕ ਆ। ਜਿਹੜੀ ਜਿਹਨੂੰ ਤੁਸੀਂ ਸਪੋਰਟ ਕਰਦੇ ਆ ਉਹ ਵੀ ਪਲੇਅਰ ਆ, ਜਿਹੜੇ ਦੂਜੀ ਟੀਮ ਦੇ ਆ ਉਹ ਵੀ ਪਲੇਅਰ ਆ, ਸਾਰੇ ਆਪਾਂ ਪਲੇਅਰ ਆ। ਇਹ ਚੀਜ਼ ਦਾ ਤੁਸੀਂ ਆਨੰਦ ਲੈਣਾ, ਮਜ਼ਾ ਲੈਣਾ, ਸਵਾਦ ਲੈਣਾ, ਠੀਕ ਆ ਜੀ। ਤੇ ਆਪਾਂ ਵਾਅਦਾ ਕਰਦਾ, ਪ੍ਰੋਮਿਸ ਕਰਦਾ ਆ ਵੀ ਚਲੋ ਹੋਰ ਨੂੰ ਹਾਰ ਜੀਏ ਹਾਰ ਜੀਏ, ਪਰ ਜਿਹੜਾ ਨਕੋਦਰ ਵਾਲਾ ਮੈਚ ਹੋਊਗਾ ਨਾ, ਮੰਗੀ ਨਾ ਉਹ ਭਰਾ ਵਾਲਾ ਮੈਚ ਵੀਰ ਨਾਲ, ਪੂਰੀ ਐਨ ਡਾਂਗ ਖੜਕਾਵਾਂਗੇ, ਪੂਰਾ ਜ਼ੋਰ ਲਾਵਾਂਗੇ ਤੇ ਤੁਹਾਨੂੰ ਆਨੰਦ ਲਿਆਵਾਂਗੇ। ਬਾਕੀ ਸਾਡੇ ਕੋਚ ਸਾਹਿਬ ਵੀ ਕਿੱਦਾਂ ਆਪਾਂ ਨੂੰ ਮੰਗੀ ਨੇ ਸ਼ਰੇਆਮ ਚੈਲੰਜ ਕਰਤਾ, ਤੁਸੀਂ ਰੈਡੀ ਹੈ ਜੀ?
ਰੈਡੀ ਆਪਣੀ ਟੀਮ ਰੈਡੀ ਪੂਰੀ ਹੈ।
ਦੇਖ ਲਾ ਕਿਤੇ ਕੋਈ ਗੱਲ ਹੋਵੇ।
ਮੈਂ ਮਹਾਰਾਜ ਦੀ ਕਿਰਪਾ ਚਾਹੀਦੀ ਪੂਰੀ ਬਾਬੇ ਨਾਨਕ ਦੀ।
ਚਲੋ ਪਲੇਅਰ
ਜ਼ੋਰ ਮਾਰਾਂਗੇ, ਬਾਕੀ ਬਾਬੇ ਨਾਨਕ ਦੇ ਹੱਥ।
ਠੀਕ ਹੈ।
ਹਾਂ
ਤੇ ਪਲੇਅਰ ਕੀ ਰਿਐਕਸ਼ਨ ਆ ਜਦੋਂ ਫਿਰ ਉਹਨਾਂ ਸੁਣਿਆ ਮੰਗੀ ਨੇ ਚੈਲੰਜ ਕੀਤਾ, ਵੀ ਜੋ ਮੈਨੂੰ ਚੈਲੰਜ ਕੀਤਾ ਉਹਨੇ, ਕੀ ਰਿਐਕਸ਼ਨ ਆ ਪਲੇਅਰ ਕਿੱਦਾਂ,
ਚੈਲੰਜ ਕਬੂਲ ਕੀਤਾ ਉਹਨਾਂ ਨੇ।
ਕੀ ਕਹਿੰਦੇ ਆ?
ਕੋਈ ਗੱਲ ਨਹੀਂ, ਕਹਿੰਦੇ ਮਾਰਾਂਗੇ ਜ਼ੋਰ, ਬਾਬੇ ਨਾਨਕ ਦੇ ਹੱਥ ਜੋ- ਹੱਥ ਡੋਰਾਂ ਵਾ, ਜ਼ੋਰ ਮਾਰਨਾ ਆਪਣਾ ਫਰਜ਼ ਆ, ਬਾਕੀ ਬਾਬੇ ਦੇ ਹੱਥ।
ਠੀਕ ਆ, ਹਾਂ ਐਨ ਆਊ ਨਜ਼ਾਰਾ ਫਿਰ ਜਿਹਦਾ ਚੌਦਾਂ ਚੌਦਾਂ ਹਾਂ ਦਰਸ਼ਕਾਂ ਨੂੰ ਵੀ ਚੌਦਾਂ ਪੰਦਰਾਂ ਚ ਹੋਈ ਸੀ ਕਬੱਡੀ ਹਨਾ, ਸ਼ਾਹਕੋਟ ਨਕੋਦਰ ਦੇ ਮੈਚ ਹੁੰਦੇ ਸੀਗੇ।
ਮੈਂ ਕਿਹਾ ਪੂਰਾ ਲੋਕੀ ਦਰਸ਼ਕ ਨਜ਼ਾਰੇ ਲੈਣਗੇ। ਹਾਂ ਹਾਂ,
ਆਊ ਉਹਦਾ ਸਵਾਦ ਪੂਰਾ ਦੁਬਾਰਾ
ਮੈਂ ਕਿਹਾ ਪੂਰਾ ਦੁਨੀਆ ਨਜ਼ਾਰੇ ਲਊਗੀ, ਪੂਰੀ ਦਰਸ਼ਕ ਐ ਲੁਤਫ ਲੈਣਗੇ।
ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦੀ ਕਬੱਡੀ ਦੇਖਣ ਨੂੰ ਮਿਲੂਗੀ ਨਾ।
ਹਾਂ, ਮਿਲੂ ਮਿਲੂ,
ਅੱਜ ਵੀ ਦਰਸ਼ਕ ਜਿਹਨਾਂ ਚੌਦਾਂ ਪੰਦਰਾਂ ਚ ਮੈਚ ਦੇਖੇ ਆ ਨਕੋਦਰ ਸ਼ਾਹਕੋਟ ਤੇ, ਅੱਜ ਵੀ ਚੇਤੇ ਕਰਦੇ ਆ, ਯਾਦ ਕਰਦੇ ਆ। ਅੱਜ ਵੀ ਜਦੋਂ ਕਿਤੇ ਨਾ ਕਿਤੇ ਨਾ ਨਕੋਦਰ ਸ਼ਾਹਕੋਟ ਦਾ ਮੈਚ ਪੈਂਦਾ ਆ, ਬੋਲਦੇ ਆ, YouTube ਦੇ ਵਿਊ, ਲੋਕਾਂ ਦੇ ਰਿਐਕਸ਼ਨ ਉਹ ਇੱਕਦਮ ਟੋਟਲੀ ਚੇਂਜ ਹੋ ਜਾਂਦੇ ਆ, ਲੋਕਾਂ ਨੂੰ ਐਕਸਾਈਟਮੈਂਟ ਹੁੰਦੀ ਆ ਤੇ ਹੁਣ ਹੋਰ ਵੀ ਜ਼ਿਆਦਾ ਹੋਊਗੀ।
ਸਹੀ ਗੱਲ।
ਤੇ thank you ਤੁਹਾਡਾ ਪਿਆਰ ਕਰਨ ਦਾ।
ਬਹੁਤ ਬਹੁਤ
ਆ ਜਾ ਮੰਗੀ ਬੱਗਾ ਪਿੰਡ ਭਰਾ, ਗਰਾਊਂਡਾਂ ਚ ਗਰਾਊਂਡਾਂ ਹੀ ਮਿਲਾਂਗੇ।
ਮਿਲਦੇ।
ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।